ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਜੀ? ਤੇ ਸਤਿਗੁਰੂ ਜੀ ਨੇ ਕਿਰਪਾ ਰਹਿਮਤ ਕੀਤੀ ਹੈ। ਦਾਸ ਦੇ ਘਰ ਜੋ ਸਾਰਿਆਂ ਨੇ ਅਰਦਾਸਾਂ ਬੇਨਤੀਆਂ ਕੀਤੀਆਂ, ਉਹਨਾਂ ਅਰਦਾਸਾਂ ਨੂੰ ਰੰਗ ਭਾਗ ਲੱਗੇ ਤੇ ਸਤਿਗੁਰੂ ਜੀ ਨੇ ਮਿਹਰ ਕੀਤੀ ਹੈ ਜੀ। ਛੇ ਸਾਲ ਬਾਅਦ ਆ ਗੁੜੀਆ ਦੀ ਦਾਤ ਪ੍ਰਾਪਤ ਹੋਈ ਹੈ ਜੀ। ਤੇ ਤੁਸੀਂ ਸਾਰੇ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਜੇ, ਮੇਰੀਆਂ ਨੂੰ, ਕੀਰਤਨ ਵਾਲੀਆਂ ਵੀਡੀਓ ਨੂੰ ਵੀ, ਉਹਦੇ ਵਾਸਤੇ ਤੁਹਾਡਾ ਸ਼ੁਕਰੀਆ, ਧੰਨਵਾਦ। ਤੇ ਬੜੇ ਵੀਰ ਭੈਣ ਭਰਾ ਜਿਹੜੇ ਦੇਸਾਂ ਪ੍ਰਦੇਸਾਂ ਦੇ ਵਿੱਚ ਬੈਠੇ ਮੈਨੂੰ ਚਾਹਣ ਵਾਲੇ, ਪਿਆਰ ਕਰਨ ਵਾਲੇ, ਤੇ ਸਾਰੇ ਕੋਈ ਫੋਟੋ ਮੰਗਦਾ, ਕੋਈ ਵੀਡੀਓ ਮੰਗਦਾ ਕਿ ਵੀਰ ਜੀ ਪਾਓ, ਬੱਚੇ ਨੂੰ ਵੇਖਣਾ। ਤੇ ਹੁਣ ਚਲੋ ਉਹ ਜਿੰਨਿਆਂ ਕੁ ਨੂੰ ਪਈਆਂ ਉਹਨਾਂ ਨੂੰ ਪਾਈਆਂ ਆਪਾਂ। ਤੇ ਹਸਪੀਟਲ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿੱਦਾਂ ਸਮਾਂ ਚੱਲਦਾ ਉਸ ਸਮੇਂ। ਤੇ ਜਦੋਂ ਆਪਣੇ ਘਰ ਵਾਲੇ ਹਸਪੀਟਲ ਅੰਦਰ ਆਪਰੇਸ਼ਨ ਥੀਏਟਰ 'ਚ ਹੋਣ ਜਾਂ ਉਸ ਕੰਡੀਸ਼ਨ ਦੇ ਵਿੱਚ ਹੋਣ ਤੇ ਵੀਡੀਓ ਕਿੱਥੇ ਬਣਦੀਆਂ ਚੱਜ ਨਾਲ। ਤੇ ਬੜੀ ਕਿਰਪਾ ਰਹਿਮਤ ਕੀਤੀ ਸਤਿਗੁਰੂ ਸੱਚੇ ਪਿਤਾ ਜੀ ਨੇ। ਤੇ ਕੁਝ ਕੁ ਵੀਡੀਓ ਹਸਪੀਟਲ ਦੀਆਂ ਜਿੰਨੀਆਂ ਕੁ ਬਣਾ ਸਕੇ ਆ ਮੇਰੇ ਫੋਨ ਤੇ ਜਾਂ ਹੋਰ ਉਧਰੋਂ ਇਧਰੋਂ ਸਾਰੀਆਂ ਇਕੱਠੀਆਂ ਕਰਕੇ ਇੱਕ ਵੀਡੀਓ ਐਡੀਟਿੰਗ ਕਰਕੇ, ਜਿਹਨੂੰ ਆਪਾਂ ਵਲੌਗ ਕਹਿ ਦਿੰਦੇ ਆ, ਵੀਡੀਓ ਕਹਿ ਦਿੰਦੇ ਆ, ਤੇ ਪੂਰੀ ਉਹ ਪੰਜ ਛੇ ਮਿੰਟ ਦੀ ਹਸਪੀਟਲ ਦੀ, ਜਿਹੜੇ ਜਿਹੜੇ ਉੱਥੇ ਰਿਸ਼ਤੇਦਾਰ ਮਿਲਣ ਆਏ, ਪਿਆਰ ਕਰਨ ਵਾਲੇ ਮਿਲਣ ਆਏ, ਕੁਝ ਵਿੱਚੋਂ ਰਹਿ ਵੀ ਗਏ, ਉਹਨਾਂ ਵਾਸਤੇ ਸੌਰੀ। ਜਿੰਨੇ ਕੁ ਸਾਡੇ ਕੋਲ ਕਲਿੱਪ ਬਣੇ ਓਨੇ ਕੁ ਐਡਿਟ ਕਰਕੇ ਤੇ ਆਪਾਂ ਵੀਡੀਓ ਇੱਕ ਪਾਉਣ ਲੱਗੇ ਆ YouTube ਤੇ। ਤੇ ਸਾਰੇ ਜਾਣੇ ਵੇਖ ਕੇ ਦੱਸਿਓ ਕਿਵੇਂ ਲੱਗਾ, ਕਿਉਂਕਿ ਚਾਹਣ ਵਾਲੇ ਜਿਹੜੇ ਪਿਆਰ ਕਰਨ ਵਾਲੇ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਤੇ ਬਾਕੀ ਹੁਣ ਤੁਸੀਂ ਅਸੀਸ ਦੇ ਤੌਰ ਤੇ ਸਾਰੇ ਜਾਣੇ ਮੇਰੇ ਤੋਂ ਸਾਰੇ ਜਣੇ ਵੀਡੀਓ ਨੂੰ ਕਮੈਂਟ ਜ਼ਰੂਰ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ। ਤੇ ਇਹਦੇ ਪਾਰਟ ਦੇ ਵਿੱਚ ਅੱਗੇ ਹੁਣ ਤੁਸੀਂ ਵੇਖੋ ਸਾਰੀ ਵੀਡੀਓ ਤੇ ਵੇਖੋ ਤੇ ਇੰਜੋਇਮੈਂਟ ਕਰੋ। ਸਤਿਗੁਰੂ ਦੀ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ।
ਬਣ ਕੇ ਆਈ ਏ ਤੂੰ ਧੀਏ, ਰੌਣਕ ਮੇਰੇ ਵਿਹੜੇ ਦੀ, ਖਿਡਾਈਏ ਤੈਨੂੰ ਧੀਏ, ਚੁੱਕ ਕੇ ਆਪਣੇ ਕੰਧੇੜੇ ਨੀ। ਜਪ ਸਿਮਰਨ ਵਾਹਿਗੁਰੂ ਦਾ, ਜਪ ਸਿਮਰਨ ਵਾਹਿਗੁਰੂ ਦਾ, ਕਰੀਏ ਸ਼ੁਕਰਾਨਾ, ਜਿਹਨੇ ਝੋਲੀ ਚ ਪਾਇਆ ਏ ਅਨਮੋਲ ਖਜ਼ਾਨਾ, ਅਨਮੋਲ ਖਜ਼ਾਨਾ।
ਕੀ ਗੱਲ ਆ? ਚਾਨਣ ਪੈਂਦਾ ਕਾਹ ਹੈ? ਕੀ ਹੋਇਆ ਪਤਾ ਓਏ? ਓਏ ਉਹ ਤੇਰੀ ਤੇਰੀ ਓਏ
ਹੁਣ ਵੇਖਿਆ ਨਾਨੂ ਨੇ ਪੂਰੇ ਅੱਖਾਂ ਖੋਲ ਕੇ।
ਕੀ ਹੋਇਆ ਤੂੰ ਹੈ?
ਹੁਣ ਵੇਖਿਆ ਪੂਰੀ ਅੱਖਾਂ ਖੋਲ ਕੇ ਨਾਨੂ ਨੂੰ।
ਓਏ
ਪਾਪਾ ਆਏ ਆ, ਨਾਨੂ ਪਾਪਾ ਆਏ ਨਾ। ਪਰੀ ਕਹਿੰਦੀ ਨਾ ਮੇਰੇ ਨਾਨੂ ਪਾਪਾ, ਤੂੰ ਕਿਆ ਕਹਿੰਦਾ ਮੇਰੇ ਮੇਰੇ ਨਾਨੂ ਪਾਪਾ ਆ।
ਮੈਂ ਉਹਨੂੰ ਆਖਿਆ, ਮੈਂ ਕਿਹਾ ਮੇਰਾ ਪੁੱਤ ਇੱਕ ਆ ਗਿਆ ਹੁਣ।
ਹੈਂ।
ਉਹ ਚੁੱਪ ਕਰਕੇ ਬੈਠ।
ਤੇ ਉਹੀ ਮੈਂ ਮੈਂ ਕਿਹਾ ਮੈਂ ਕਿਹਾ ਚੱਲ ਮੈਂ ਰੋਟੀ ਖਾਣੀ ਮੈਂ ਖਾਵਾਂ।
ਪੂਰਾ ਸੇਵਾ ਕਰਨ ਦੀ ਕੋਈ ਵੀਡੀਓ ਨਹੀਂ ਹੈਗੀ। ਚਲੋ।
ਕੋਈ ਨਹੀਂ, ਫੋਟੋ ਤੇ ਲੈਣ ਦੇ ਇਹਨੂੰ। ਮੰਮੀ ਪਰੇ ਹੋ ਜਾਓ ਹੁਣ ਬਸ।
ਬਾਈ ਚਲੋ ਵੱਡਾ ਹੀ।
ਵੱਡੇ ਮੈਂ।
ਮੇਰੇ ਵੱਲ ਵੇਖੀ।
ਹੁਣ ਇੱਧਰ ਵੇਖੋ।
ਸਿਮਿਆਂ ਦੀ ਸਿਮਿਆਂ ਦੀ ਸਾਰੀ ਮਾਮੇ ਵਰਗੀ ਹੈ।
ਆ ਆ ਚਾਲੀ ਦੇ।
ਚੱਲ ਤੋੜ ਲੈਣੀ ਹੁੰਦੀ।
ਦੀਦੀ।
ਦਾਵ ਤੁਹਾਨੂੰ ਕੀ ਗੱਲ ਸੀ ਹੈਂ? ਸੁੱਤੀ ਪਈ ਪੋਚ ਬਣਾਉਣੀ ਏ। ਫੋਟੋ ਖਿਚਾਓ, ਫੋਟੋ ਖਿਚਾਓ ਆਪਣੀ ਵੀ। ਅਸੀਸ।
ਨਾਨੀ ਦਾਦੀ ਮਾਮੀ ਦਾਦੀ।
ਪੁੱਤ ਬੰਦੀ ਹੈ ਸਾਡੀ, ਸਾਡੀ ਬੀਬੀ ਬੰਦੀ ਹੈ, ਸਾਡੀ ਬੀਬੀ ਬੰਦੀ ਹੈ। ਭੁੱਖਾ ਲੱਗਿਆ, ਭੁੱਖਾ ਭੁੱਖਾ।
ਦੁੱਧ ਪੀਣਾ ਹੁਣ।
ਆ ਭੂਈ ਨੂੰ ਵਿਖਾ ਦਿੰਦੇ, ਭੂਈ ਨੂੰ। ਭੂਈ ਆਂਦੀ ਮੇਰਾ ਭਲਾ ਜਿਹਾ ਕੀ ਕਰਨ ਡਿਆ। ਆਹੋ, ਆਂਦੀ ਮੇਰਾ ਭੋਲਾ ਕੀ ਕਰਦਾ, ਆਂਦੀ ਮੇਰੇ ਭੋਲੇ ਦਾ।
ਲੈ ਉਧਰ ਆ।
ਭੁੱਖ ਲੱਗੀ, ਮੂੰਹ ਚੁੰਘਣ ਲੱਗ ਪਈ ਉਹ। ਭੁੱਖ ਲੱਗੀ ਨਾ, ਉਹਨੂੰ ਪਤਾ ਤਾਂ ਦੁੱਧ ਮਿਲਦਾ ਵਾ ਨਾ।
ਆ ਭੂਈ ਨਾ ਨਾ ਵੇਖ ਲਾ, ਭੂਈ ਆ ਕੁਛ ਕਰਦਾ ਈ, ਆ ਕੁਛ ਕਰਦਾ ਈ ਮੇਰਾ ਪੁੱਤ, ਆ ਕਰਦਾ ਈ, ਏਦਾਂ ਕਰਦਾ ਈ। ਲੈ ਲੈ ਭੂਈ ਵੇਖ ਲੈ, ਏਦਾਂ ਕਰਨ ਡਿਆ ਈ। ਲੈ ਭੂਈ ਵੇਖ ਲੈ ਨੀ, ਨੀ ਭੂਈ ਲੈ ਵੇਖ ਲੈ ਨੀ, ਖਾਈ ਜਾਂਦਾ ਈ ਮੈਨੂੰ, ਨੀ ਖਾਈ ਲੈ ਨੀ, ਮੈਨੂੰ ਖਾਈ ਜਾਂਦਾ ਈ ਭੂਈ। ਨੀ ਭੂਈ ਵੇਖ ਲੈ ਨੀ, ਨੀ ਭੂਈ ਵੇਖ ਲੈ। ਆਹੋ ਆਹੋ।
ਇਹਨੂੰ ਪਤਾ ਨਾ ਦੁੱਧ ਵਾ ਤੈਨੂੰ। ਓ ਅਸੀਸ ਪੁੱਤ, ਇੰਨੀ ਭੁੱਖ ਲੱਗੀ ਕਿਤੇ ਹੁਣ ਦੁੱਧ ਪਾਇਆ ਤੈਨੂੰ?
ਓ ਭੁੱਖਾ ਲੱਗ ਗਿਆ।
ਇੰਨੀ ਭੁੱਖ ਲੱਗੀ ਸੀ ਕਿਤੇ?
ਕਤਾਰ ਹੁੰਦੇ, ਕਤਾਰ ਕਤਾਰ ਹੁੰਦੇ।
ਅਜੇ ਹੁਣ ਡਕਾਰ ਮਾਰਿਆ ਤੇ ਉੱਥੇ ਮਾਰ।
ਹਾਂ,
ਹਾਂ, ਨਹੀਂ ਉਹ ਬਟਨ ਦਾ ਕਰਕੇ ਬਟਨ ਲੱਥਾ ਨਾ, ਇਸ ਕਰਕੇ ਕੋਈ ਗੱਲ ਨਹੀਂ।
ਬਸ ਕਤਾਰ ਹੁੰਦੇ, ਕਤਾਰ ਕਤਾਰ ਹੁੰਦੇ, ਕਤਾਰ ਕਤਾਰ।
ਹਵਾ ਹੁਵਾ ਲੱਗੂ, ਗਰਮੀ ਅੱਜ ਮਾਸਾ, ਅੱਜ ਹਵਾ ਹੁਵਾ ਲੱਗੂਗੀ ਥੋੜੀ ਬਹੁਤੀ।
ਹੂੰ। ਮੈਂ ਆਖਿਆ।